ਬੋਲੇ ਸੋ ਨਿਹਾਲ। ਪ੍ਰਧਾਨ ਜੀ ਸਾਡੇ ਸ਼ੇਰਾ ਸਾਹਿਬ, ਹੋਰ ਸਾਡੇ ਸਾਹਿਬ ਸਾਰੇ ਜਿਹੜੇ ਸੁੰਦਰੀ ਨਗਰ 'ਚ ਖੜੇ ਆ, ਇਹ ਸਾਡੇ ਮੁੱਖ ਮੰਤਰੀ ਸਾਹਿਬ ਦੇ ਕੰਮ ਆ ਤੇ ਹੋਰ ਨਹੀਂ ਕਰਾ ਸਕਦਾ ਕੋਈ ਵੀ। ਚਰਨਜੀਤ ਸਿੰਘ ਸਾਹਿਬ।
ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ, ਜਿਨ੍ਹਾਂ ਵੱਲੋਂ ਪੈਦਲ ਚੱਲ ਕੇ ਮੋਰਿੰਡੇ ਤੋਂ ਸ੍ਰੀ ਚਮਕੌਰ ਸਾਹਿਬ ਦੇ ਗੁਰੂ ਘਰ ਨਤਮਸਤਕ ਹੋਣ ਦੇ ਲਈ, ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਰਿਵਾਰ ਸਮੇਤ, ਜਿਨ੍ਹਾਂ ਵਿੱਚ ਉਹਨਾਂ ਦੀ ਧਰਮ ਪਤਨੀ, ਪੁੱਤਰ, ਉਹਨਾਂ ਦੀ ਧਰਮ ਪਤਨੀ, ਸਾਰਾ ਪਰਿਵਾਰ, ਉਹਨਾਂ ਦੇ ਭਰਾ ਤੇ ਕਾਂਗਰਸ ਪਾਰਟੀ ਦੇ ਵਰਕਰ, ਅਹੁਦੇਦਾਰ ਨਾਲ ਪੈਦਲ ਚੱਲ ਕੇ ਮੋਰਿੰਡੇ ਦੀ ਰਿਹਾਇਸ਼ ਤੋਂ ਅਰਦਾਸ ਕਰਨ ਤੋਂ ਬਾਅਦ ਨਤਮਸਤਕ ਹੋਣ ਦੇ ਲਈ, ਸਤਿ ਸ਼੍ਰੀ ਅਕਾਲ ਜੀ, ਆ ਰਹੇ ਨੇ। ਇਹਨਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਵਰਕਰ ਵੀ ਨਾਲ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਲੰਗਰ ਦੇ ਵਿੱਚ ਮਦਨ ਮੋਹਨ ਢੀਂਗਰਾ ਜੀ ਵੱਲੋਂ ਲਗਾਏ ਲੰਗਰ ਦੇ ਵਿੱਚ ਆਏ ਹੋਏ ਨੇ। ਚਮਕੌਰ ਸਾਹਿਬ ਪਹੁੰਚੇ ਨੇ ਸ਼ਰਧਾਂਜਲੀ ਦੇਣ ਤੇ ਵਰਕਰ, ਅਹੁਦੇਦਾਰ ਜਿਹੜੇ ਦੇਖ ਸਕਦੇ ਹੋ ਤੁਸੀਂ, ਉਹਨਾਂ ਦੇ ਨਾਲ ਮੋਰਿੰਡੇ ਤੋਂ ਪੈਦਲ ਚੱਲ ਕੇ ਆਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮੋਰਿੰਡੇ ਮੋਰਿੰਡੇ ਤੋਂ ਚੱਲ ਕੇ ਲੰਗਰ ਦੇ ਵਿੱਚ ਪਹੁੰਚੇ ਨੇ।
ਆਜੋ ਮੇਰਾ ਵੀਰ, ਮੱਕੀ ਰੋਟੀ, ਸਰੋਂ ਦਾ ਸਾਗ, ਕੜ੍ਹੀ ਚੌਲ, ਰੁਮਾਲੀ ਰੋਟੀ, ਗਰਮੇ ਗਰਮ।
ਲੰਗਰ ਦੇ ਵਿੱਚ ਪਹੁੰਚੇ ਨੇ।
ਮੱਕੀ ਰੋਟੀ, ਸਰੋਂ ਦਾ ਸਾਗ ਵਿੱਚ ਕੜ੍ਹੀ ਚੌਲ, ਰੁਮਾਲੀ ਰੋਟੀ, ਗਰਮੇ ਗਰਮ, ਮੱਕੀ ਰੋਟੀ, ਸਰੋਂ ਦਾ ਸਾਗ। ਆਜੋ ਮੇਰਾ ਵੀਰ, ਆਜੋ।
ਦੇਖਿਓ।
ਮੋਰਿੰਡੇ ਤੋਂ ਪਹੁੰਚ ਕੇ ਲੰਗਰ ਦੇ ਵਿੱਚ ਚਾਹ ਪੀ ਰਹੇ ਨੇ। ਲੰਗਰ ਦੀ ਲਾਈਵ ਤਸਵੀਰਾਂ, ਵਰਕਰ ਅਹੁਦੇਦਾਰ ਉਹਨਾਂ ਦੇ ਨਾਲ ਨੇ।
ਆ ਜਾ ਪਰਮਿੰਦਰ।
ਹਾਂ, ਨਹੀਂ ਹੈਗੀ, ਖੜਨਾ ਕਿੱਥੇ?
ਆਪਾਂ ਕਹਿ ਕੇ। ਅੱਜ ਮੇਰਾ ਵੀਰ ਆ ਜਾਓ। ਕੀ ਰੋਟੀ ਸਰੋਂ ਦਾ ਸਾਗ, ਕੜੀ ਚੌਲ, ਖਾਲੀ ਰੋਟੀ ਗਰਮ ਗਰਮ। आज मेरा भी आ जाओ। ਪਲੇਟ ਚਮਚਾ ਲੈ ਕੇ ਮੇਰਾ ਵੀਰ ਜੀ, ਪਲੇਟ ਚਮਚਾ ਲੈ ਕੇ।
ਮਾੜਾ ਜਿਹਾ ਛੱਡ ਕੇ।
ਸਰਦਾਰ ਚਰਨਜੀਤ ਸਿੰਘ ਚੰਨੀ ਵੱਲੋਂ ਹਰ ਹਫ਼ਤੇ ਜਾਂ ਗਾਹੇ ਬਗਾਹੇ ਸੱਦ ਕੇ ਇਤਿਹਾਸ ਬਾਰੇ ਜਾਣਨ ਦਾ ਯਤਨ ਕਰਨਾ, ਤਾਂ ਕਿ ਕੋਈ ਕਿਸੇ ਤਰ੍ਹਾਂ ਦੀ ਕਮੀ ਪੇਸ਼ੀ ਨਾ ਰਹਿ ਜਾਏ। ਫਿਰ ਵੀ ਇਤਿਹਾਸ ਖੋਜ ਦਾ ਮੁਹਤਾਜ ਹੁੰਦਾ ਹੈ। ਅੱਜ ਫਿਰ ਸਾਰੇ ਦੇਸ਼ ਵਿਦੇਸ਼ਾਂ 'ਚ ਵਸਦੀਆਂ ਸੰਗਤਾਂ ਨੂੰ ਦਾਸ ਵੱਲੋਂ ਬੇਨਤੀ ਹੈ, ਕੁਦਰਤੀ ਸਬੱਬ ਬਣਿਆ, ਅੱਜ ਫੇਰ ਦਾਸ ਪ੍ਰਣਾਮ ਕਰਨ ਆਇਆ ਸੀ ਤੇ ਇੱਥੇ ਚੌਧਰੀ ਧਰਮਸ਼ਾਲਾ 'ਚ ਸਾਡੇ ਭੀਮ ਅਹ, ਜੋ ਪੁਰਾਣੇ ਸਰਪੰਚ ਨੇ, ਹਿਮਾਚਲ 'ਚ ਨਾਲਾਗੜ੍ਹ ਵਸਦੇ ਨੇ, ਤੇ ਉਹਨਾਂ ਨੇ ਲੰਗਰ ਲਾਇਆ ਹਰ ਸਾਲ ਦੀ ਤਰ੍ਹਾਂ। ਇੱਥੇ ਸਬੱਬ ਬਣ ਗਿਆ ਮਿਲਣੇ ਦਾ, ਤਾਂ ਫਿਰ ਇਹ ਦੋ ਵਿਚਾਰਾਂ ਸਾਂਝੀਆਂ ਹੋਈਆਂ ਕਿ ਦਾਸਤਾਨੇ ਸ਼ਹਾਦਤ ਦੇਖਣ ਤੋਂ ਬਿਨਾਂ ਜੇ ਆਪਾਂ ਮੁੜ ਗਏ ਚਮਕੌਰ ਸਾਹਿਬ ਤੋਂ ਤਾਂ ਬਹੁਤ ਵੱਡਾ ਘਾਟਾ ਖਾ ਕੇ ਜਾਵਾਂਗੇ। ਸੋ ਜ਼ਰੂਰ ਦਾਸਤਾਨੇ ਸ਼ਹਾਦਤ ਨੂੰ ਦੇਖੋ। ਤਕਰੀਬਨ ਪੰਜਾਹ ਮਿੰਟ ਦਾ ਸਾਰਾ ਸਫ਼ਰ ਹੈ। ਇਹ ਗੈਲਰੀਆਂ ਚੱਲਦੀਆਂ ਨੇ, ਜਿਹਦੇ 'ਚ ਬੈਠ ਕੇ ਮਹਿਸੂਸ ਹੁੰਦਾ ਹੈ ਕਿ ਅਸੀਂ ਚਮਕੌਰ ਦੀ ਜੰਗ ਦੇ ਵਿੱਚ ਸ਼ਾਮਲ ਹਾਂ, ਕਿਉਂਕਿ ਇਹ ਜਿਹੜੀ ਤਕਨੀਕ ਹੈ।
ਇਹ ਐਲ ਏ ਦੀ ਵਰਲਡ ਸਟੂਡੀਓ ਦੇ ਅ, ਮਿਆਰ ਦੀ ਤਕਨੀਕ ਆ, ਉਹਦੇ ਨਾਲੋਂ ਵੀ ਜ਼ਿਆਦਾ ਵਧੀਆ। ਇਹ ਚਮਕੌਰ ਸਾਹਿਬ ਨੂੰ ਇੱਕ ਬਹੁਤ ਵੱਡੀ ਸੇਵਾ ਸਮਰਪਣ ਹੈ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਦੇ ਵੱਲੋਂ। ਸੋ ਇਹਨਾਂ ਦੇ ਲਈ ਵੀ ਅਰਦਾਸ ਹੈ, ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ ਤੇ ਸਾਡੇ ਇਲਾਕੇ ਨੂੰ, ਕਿਉਂਕਿ ਇਹ ਸਾਡੇ ਇਲਾਕੇ ਦੇ ਹੀ ਜੰਮਪਲ ਨੇ, ਇਹਨਾਂ ਦਾ ਜਿਹੜਾ ਪਿਆਰ ਉਹ ਅਸੀਂ ਆਪ ਦੇਖਿਆ। ਤੜਕੇ ਨੂੰ ਲੋਈ ਲੈ ਕੇ ਅਸੀਂ ਨਿਤਨੇਮ ਕਰਨ ਆਉਂਦੇ ਸੀ, ਇਹ ਉੱਥੇ ਅਰਦਾਸ ਕਰਨ ਆਉਂਦੇ ਸੀ ਹਰ ਰੋਜ਼ ਹੀ। ਔਰ ਸੱਚੇ ਪਾਤਸ਼ਾਹ ਨੇ ਇਹਨਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਹੋਣ ਦਾ ਮਾਣ ਵੀ ਬਖਸ਼ਿਆ। ਠੀਕ ਹੈ, ਸਮਾਂ ਬੇਸ਼ੱਕ ਥੋੜ੍ਹਾ ਮਿਲਿਆ, ਪੰਜ ਮਹੀਨਿਆਂ 'ਚ ਪੰਜ ਸਾਲ ਜਿੰਨਾ ਇਹਨਾਂ ਨੇ ਕੰਮ ਕੀਤਾ। ਸੋ ਸਾਰੇ ਇਲਾਕੇ ਦੀ ਵੀ ਇਹਨਾਂ ਨੂੰ ਅਸੀਸ ਹੈ ਤੇ ਸਾਡੀ ਵੀ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਇਹਨਾਂ ਨੂੰ ਹਰ ਮੈਦਾਨ ਫਤਿਹ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁੱਖ ਮੰਤਰੀ ਸਾਹਿਬ, ਥੀਮ ਪਾਰਕ ਦੀ ਗੱਲ ਚੱਲੀ ਆ, ਤਾਂ ਤੁਹਾਡੇ ਵੱਲੋਂ ਇਹ ਥੀਮ ਪਾਰਕ ਜਿਹਦੇ ਵਿੱਚ ਕਰੋੜ ਦੇ ਕਰੀਬ ਸ਼ਰਧਾਲੂ ਹੁਣ ਤੱਕ ਨਤਮਸਤਕ ਹੋ ਚੁੱਕੇ ਨੇ, ਕੀ ਕਹਿਣਾ ਚਾਹੁੰਦੇ?
ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਤਿੰਨ ਸਾਲ ਤੋਂ ਥੀਮ ਪਾਰਕ, ਜਿਹਦਾ ਨਾਮ ਦਾਸਤਾਨ ਸ਼ਹਾਦਤ ਰੱਖਿਆ ਗਿਆ, ਉਹਦੀ ਲਾਈਨ ਨਹੀਂ ਟੁੱਟੀ, ਲੋਕ ਲਗਾਤਾਰ ਉਹਨੂੰ ਦੇਖਣ ਆਉਂਦੇ ਆ। ਤੇ ਇਸ ਗੱਲ ਦਾ ਮੈਨੂੰ ਗੁਰੂ ਸਾਹਿਬ ਦੇ ਨਤਮਸਤਕ ਹੋ ਕੇ ਕਹਿ ਰਿਹਾ ਕਿ ਬੜਾ ਅ, ਉਮੀਦ ਆਸਰੇ ਦੇ ਨਾਲ ਮੈਨੂੰ ਇਸ ਗੱਲ ਦੀ ਪੂਰੀ ਸੰਤੁਸ਼ਟੀ ਹੈ ਕਿ ਗੁਰੂ ਸਾਹਿਬ ਨੇ ਇੱਕ ਅੱਛਾ ਕੰਮ ਮੇਰੇ ਤੋਂ ਲਿਆ ਹੈ। ਬਹੁਤ ਧੰਨਵਾਦ।
ਥੀਮ ਪਾਰਕ ਨੂੰ ਚੰਨੀ ਸਾਹਿਬ ਦਾ ਥੀਮ ਪਾਰਕ ਕਿਹਾ ਜਾਂਦਾ ਹੈ।
ਆਜੋ।
ਦਾਸਤਾਨੇ ਸ਼ਹਾਦਤ ਥੀਮ ਪਾਰਕ ਦੇ ਬਾਰੇ ਅਮਰੀਕ ਸਿੰਘ, ਜੋ ਕਿ ਕਥਾਵਾਚਕ ਨੇ, ਸਾਬਕਾ ਗੁਰਦੁਆਰਾ ਸਾਹਿਬ ਦੇ ਮੈਨੇਜਰ ਨੇ ਤੇ ਗ੍ਰੰਥੀ ਸਿੰਘ ਨੇ, ਜਿਨ੍ਹਾਂ ਵੱਲੋਂ ਸਮੇਂ ਸਮੇਂ ਤੇ ਅਰਦਾਸ
ਪਲੇਟ ਚਮਚਾ ਲੈ ਕੇ ਜਾਣਾ ਜੀ ਆਪਣਾ ਪਲੇਟ ਚਮਚਾ। ਅੱਜ ਮੇਰਾ ਵੀ ਆ।
ਦੇਖ ਦੇਖ ਦੇਖ।
ਪਲੇਟ ਚਮਚਾ ਲੈ ਕੇ ਜਾਣਾ।
ਪਰਿਵਾਰ ਦੇ ਨਾਲ ਚਮਕੌਰ ਸਾਹਿਬ ਪਹੁੰਚੇ ਸਾਬਕਾ ਮੁੱਖ ਮੰਤਰੀ ਪਰਿਵਾਰ ਸਮੇਤ ਗੁਰੂ ਘਰ ਨਤਮਸਤਕ ਹੋਣ ਦੇ ਲਈ ਪਹੁੰਚ ਰਹੇ ਨੇ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਸਤਿ ਸ਼੍ਰੀ ਅਕਾਲ। ਸਾਬਕਾ ਮੁੱਖ ਮੰਤਰੀ ਵਰਕਰਾਂ ਵੱਲੋਂ।
ਨਾਨਕ ਦੇ ਮੁਖ ਉਜਲੇ ਕੇਤੀ ਛੁੱਟੀ ਨਾਲ, ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਦੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਤਾਂ ਬੜਦੇ ਦੇਖਦੇ ਹੁੰਦਾ।